ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਤੁਹਾਨੂੰ ਵਿਖਾਉਣ ਲੱਗੀ ਹਾਂ ਇੱਕ ਚੀਜ਼। ਮੈਨੂੰ ਨਾ ਅੱਜ ਲੇਟ ਹੋ ਗਿਆ ਸੀ ਕੰਮ ਕਰਨ ਤੋਂ, ਤੇ ਬਾਹਰ ਵੇਖ ਸਕਦੇ ਜੇ ਉੱਧਰ ਤੁਸੀਂ, ਪੂਰਾ ਹਨੇਰਾ ਹੋ ਗਿਆ ਵਾ। ਤੇ ਜਗਰੂਪ ਨੂੰ ਪਤਾ ਸੀਗਾ ਕਿ ਅੱਜ ਸੁਖਮਨ ਨਾ ਥੋੜਾ ਜਿਹਾ ਨੂੰ ਕੰਮ 'ਚ ਵਿਚਾਰੀ ਨੂੰ ਹੁਣ ਜ਼ਿਆਦਾ ਪੈਣਾ, ਕਿਉਂਕਿ ਅਜੇ ਮੈਂ ਬਣਾਉਣੀ ਆ ਸਬਜ਼ੀ, ਕੱਟਣੀ ਆ, ਫਿਰ ਬਣਾਉਣੀ ਆ। ਤੇ ਜਗਰੂਪ ਬਾਹਰੋਂ ਕੰਮ ਕਰਦੇ ਆ, ਤੇ ਇੱਧਰ ਪਹਿਲਾਂ ਤੇ ਮੇਰੇ ਪੁੱਤ ਨੇ ਸਾਰੇ ਕੱਪੜੇ ਕੁਪੜੇ ਲਿਆ ਕੇ ਸੈਟਿੰਗ ਕਰਕੇ ਰੱਖਤੀ ਆ, ਤੇ ਇੱਧਰ ਜਗਰੂਪ ਕਹਿੰਦੇ, ਲਿਆ ਮੈਂ ਤੇਰੇ ਨਾਲ ਬਰਤਨ, ਮੈਨੂੰ ਕਿਹਾ ਨਹੀਂ ਆ, ਆਪੇ ਹੀ ਆ ਕੇ ਬਾਹਰੋਂ, ਪਤਾ ਨਹੀਂ ਕਿੱਧਰ ਗਏ ਸੀ ਤੇ ਬਾਥਰੂਮ ਕਰਨ ਗਏ ਸੀਗੇ, ਤੇ ਆਣ ਕੇ ਚੁੱਪ ਕਰਕੇ ਨਾ ਤੇ ਆਣ ਕੇ ਇਸ ਰਸੋਈ 'ਚ ਤੇ ਜਿਹੜੇ ਭਾਂਡੇ ਪਏ ਸੀਗੇ ਦੁਪਹਿਰ ਦੀ ਚਾਹ ਵਾਲੇ ਥੋੜੇ ਬਹੁਤ, ਤੇ ਉਹ ਆ ਕੇ ਸਾਫ਼ ਕਰਨ ਲੱਗ ਗਏ ਆ। ਤੇ thank you so ਮੱਚ ਘਰ ਵਾਲਿਆ, ਘਰ ਵਾਲਿਆ, thank you so ਮੱਚ ਸਰਦਾਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਮੇਰੀ ਇੰਨੀ ਕੁ ਹੈਲਪ ਕਰਾਉਣ ਵਾਸਤੇ। ਹੈਂ, ਤੇ ਇਦਾਂ ਕਹਿਣਾ ਚਾਹੋਗੇ ਇਸ ਟੌਪਿਕ ਤੇ ਤੁਸੀਂ ਕੁਝ?
ਓਏ ਕੋਈ ਕਾਹਦਾ ਟੌਪਿਕ ਹੈ, ਵਧੀਆ ਗੱਲ ਆ, ਘਰ ਦਾ ਕੰਮ ਹੈ, ਦੱਸੋ ਕੀ ਚ
ਹਾਂ, ਘਰ ਦਾ ਕੰਮ ਆ ਤੇ ਪਤਨੀ ਦੇ ਨਾਲ ਘਰ ਦਾ ਕੰਮ ਕਰਾਉਣ ਦੇ ਵਿੱਚ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ। ਤੇ ਤੁਸੀਂ ਵੀ ਜੇ ਤੁਹਾਡੀ ਪਤਨੀ ਦੇ ਨਾਲ ਕਿਤੇ ਤੁਹਾਨੂੰ ਹੈਲਪ ਕਰਾਉਣੀ ਪਵੇ ਤੇ ਕਰਾ ਦੇਣੀ ਚਾਹੀਦੀ ਹੈ, ਕਿਉਂਕਿ ਉਹਦੇ ਨਾਲ ਕੋਈ ਵੱਡਾ ਛੋਟਾ ਨਹੀਂ ਹੋ ਜਾਂਦਾ।
ਨਾ। ਹਾਂ, ਤੇ ਇਹ ਕਈ ਮੁੰਡੇ ਪਤਨੀਆਂ ਨੇ ਮੇਰੇ ਵਰਗੇ ਬੰਦਿਆਂ ਦੀਆਂ ਧਾਰਨਾ ਦੇ ਦੇ ਕੇ ਤੇ ਉਹਨਾਂ ਗਾਲਾਂ
ਸਹੀ ਗੱਲ ਆ। ਉਹਨਾਂ ਨੇ ਕਹਿ ਦੇਣਾ, ਉਹ ਵੇਲਾ ਉਹਦਾ ਘਰ ਵਾਲਾ ਕੰਮ ਕਰਨ ਦੇ, ਇੱਧਰ ਵੇਖ ਲਾ ਵੀਡੀਓ ਦੇ ਵਿੱਚ, ਜਿੱਦਾਂ ਮੈਂ ਤੁਹਾਨੂੰ ਵਿਖਾਉਣੀ ਹੁੰਦੀ ਜਗਰੂਪ, ਹਨਾ, ਤੇ ਉਦਾਂ ਉਹਨਾਂ ਵਿਚਾਰਿਆਂ ਦੀ ਵੀ ਭਾਦੀ ਬਣ ਜਾਣੀ ਹੈ। ਤੇ ਜਗਰੂਪ ਕਹਿੰਦੇ ਤੇ ਤੂੰ ਨਾ ਹੀ ਵਿਖਾ, ਉਹ ਵੀ ਵਿਚਾਰੇ ਮੁੜ ਕੇ ਮੈਨੂੰ ਗਾਲਾਂ ਕੱਢਣਗੇ ਵੀ ਤੇ ਇਹਨੇ ਆਪ ਤੇ ਕਰਨਾ ਹੀ ਕਰਨਾ, ਨਾਲ ਸਾਨੂੰ ਵੀ ਫਸਾ ਦਿੰਦੇ ਕੰਮ ਕਰਨ ਆ। ਤੇ ਨਹੀਂ ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ। ਹਾਂ, ਕਦੀ ਕਦੀ ਕਰਾ ਦੇਣਾ ਚਾਹੀਦਾ, ਇਹ ਨਹੀਂ ਹੈ ਮੈਂ ਕਹਿੰਦੀ ਕਿ ਸਦਾ ਕਰਾਓ। ਹਾਂ, ਜਦੋਂ ਕਿਤੇ ਹਾਂ ਲੱਗਦਾ ਕਿ ਕੋਈ ਜ਼ਿਆਦਾ ਹੀ ਘਰ ਦੇ ਵਿੱਚ ਲੋੜ ਪੈਣ ਤੇ ਜਾਂ ਕੋਈ ਜ਼ਿਆਦਾ ਹੀ ਬਿਜ਼ੀ ਆ ਤੇ ਨਹੀਂ ਲੱਗਦਾ।
ਲੋੜ ਪੈਣ ਤੇ। ਇਹ ਮਾਂ ਜਨਾਨੀਆਂ ਨੂੰ ਹੁੰਦਾ ਹੀ ਹੈ।
ਚਲੋ,
ਅਈਆਂ ਤੁਹਾਡੀ ਦੁਕਾਨ ਨਹੀਂ ਤੇ।
ਕਿਉਂ ਮਿਸਾਲ ਕਿਉਂ ਨਹੀਂ ਦਿੱਤੀ, ਦੱਸੋ ਹੈਂ?
ਨਹੀਂ, ਸਿਆਣਿਆਂ ਦੇ ਬੰਦਿਆਂ ਵਾਲੀ ਜ਼ਬਾਨ ਕਰਿਓ, ਬੁੜੀਆਂ ਵਾਲੀ ਜ਼ਬਾਨ ਆਖਿਆ ਨਹੀਂ ਕਰੀਏ।
ਬੁੱਢੀਆਂ ਵਾਲੀ। ਅੱਛਾ ਅੱਛਾ, ਮਤਲਬ ਕਿ ਬੁੱਢੀਆਂ ਦੀ ਜ਼ੁਬਾਨ ਖਰੀ ਨਹੀਂ ਉਤਰਦੀ ਹੈਂ। ਤੇ ਹੁਣ ਫਿਰ ਗੰਢਿਆਂ ਦੀ ਕੱਲੀ ਸਬਜ਼ੀ ਬਣਾ ਲਿਆ, ਕੈਂਸਲ ਕਰਦਾ ਹਨਾ ਆਪੋ।
ਹਾਂ।
ਤੇ ਹੁਣ ਆਪਣਾ ਕੰਮ ਹੋ ਗਿਆ ਕੈਂਸਲ। ਹੁਣ ਆਪਾਂ ਆਲੂ ਮਟਰਾਂ ਦੀ ਸਬਜ਼ੀ ਨਹੀਂ ਬਣਾ ਰਹੇ, ਤੇ ਮੈਂ ਬਣਾਉਣ ਲੱਗੀ ਪਿਆਜ਼ ਕੱਟ ਕੇ, ਉਹ ਵੀ ਤੁਹਾਨੂੰ ਮੈਂ ਦੱਸੂਗੀ ਕਿੱਦਾਂ ਪਿਆਜ਼ ਦੀ ਸਬਜ਼ੀ ਬਣਾਉਣੀ ਆ। ਜੇ ਤੁਹਾਡੇ ਘਰ ਕੋਈ ਸਬਜ਼ੀ ਨਾ, ਸਬਜ਼ੀ ਤੇ ਹੈਗੀ ਸਾਡੇ ਘਰ, ਪਰ ਜੇ ਤੁਹਾਨੂੰ ਮਤਲਬ ਕਿ ਜਲਦੀ ਹੋਵੇ ਥੋੜਾ, ਮਤਲਬ ਕਿ ਲੱਗਦਾ ਵਾ ਵੀ ਆਪਾਂ ਲੇਟ ਹੁੰਦੇ ਆ, ਤੇ ਐਦਾਂ ਲਓ, ਦੋ ਤਿੰਨ ਪਿਆਜ਼ ਲਓ। ਅਦਰਕ ਪਾਉਣਾ ਵਿੱਚ? ਇਹਨੇ ਨਹੀਂ ਖਾਣਾ ਪ੍ਰਭ ਨੇ ਅਦਰਕ। ਨਹੀਂ ਖਾਣਾ, ਫਿਰ ਕੱਲਾ ਪਿਆਜ਼ ਹੀ ਪਾਓ। ਕਰਦ ਕਿੱਥੇ? ਬਾਹਰ ਹੀ ਆ। ਕਰਦ ਹੈਗੀ ਬਾਹਰ? ਹੈਗੀ ਆ।
ਸਨੋਈ ਚੱਲ ਪਿੱਛੋਂ ਪਰੇ ਹੋ ਸਨੋਈ, ਇੱਧਰ ਹੋ ਜਾ। ਇਹ ਕਹਿੰਦੇ ਸਨੋਈ ਨੇ ਵੇਖ ਸਾਰੇ ਜਣੇ ਘੁੰਮਣਾ ਹੁੰਦਾ ਵਾ। ਤੇ ਜਦੋਂ ਤੁਹਾਡੇ ਘਰ ਕੋਈ ਸਬਜ਼ੀ ਨਾ ਹੋਵੇ ਬਣਾਉਣ ਵਾਸਤੇ ਜਾਂ ਤੁਹਾਨੂੰ ਜਲਦੀ ਹੋਵੇ ਵੀ ਜਦ ਦਿਖਦਾ ਹੋਵੇ ਵੀ ਹੁਣ ਆਪਾਂ ਲੇਟ ਹੁੰਦਾ ਹੈ, ਤੇ ਆਪਾਂ ਪਤਾ ਕੀ ਕਰ ਸਕਦੇ ਹਾਂ? 2-3 ਪਿਆਜ਼ ਲਓ, ਉਹਨੂੰ ਜਲਦੀ ਜਲਦੀ ਛਿੱਲੋ ਤੇ ਉਹਨੂੰ ਮੋਟਾ ਮੋਟਾ ਕੱਟ ਕਰੋ ਤੇ ਕੱਟ ਕਰਕੇ ਉਹਨਾਂ ਨੂੰ ਲਾ ਦਿਓ ਤੜਕਾ। ਤੜਕਾ ਲਾ ਕੇ ਜਿੰਨਾ ਵੀ ਲੂਣ ਮਿਰਚ ਜਿੱਦਾਂ ਵੀ ਜੋ ਵੀ ਪਾਉਣਾ ਪਾ ਕੇ ਤੇ ਵਿੱਚ ਮਗਰੋਂ ਸੁੱਟ ਦਿਓ ਥੋੜ੍ਹੀ ਜਿਹੀ 2 ਚਮਚੇ ਮਲਾਈ, ਤੇ ਉਹ ਸਬਜ਼ੀ ਇੰਨੀ ਟੇਸਟੀ ਬਣਦੀ ਆ ਤੇ ਘੰਟਿਆਂ ਦਾ ਕੰਮ 5 ਮਿੰਟਾਂ ਦੇ ਵਿੱਚ ਹੋ ਜਾਂਦਾ, ਨਾਲੇ ਤੇ ਆਪਣਾ ਤੇ ਨਾਲੇ ਸਬਜ਼ੀ ਵੀ ਬਹੁਤ ਲਾਜਵਾਬ ਬਣਦੀ ਆ। ਤੇ ਕਿਤੇ ਤੁਸੀਂ ਟਰਾਈ ਕਰਕੇ ਵੇਖਿਓ ਘਰੇ, ਬਹੁਤ ਜ਼ਿਆਦਾ ਵਧੀਆ ਹੈ ਨਾ ਜਗਰੂਪ?
ਹੂੰ।
ਜਗਰੂਪ ਤੇ ਇਹੀ ਕਹਿਣਗੇ।
ਤੂੰ ਸੱਚ ਹੀ ਬੋਲਣਾ ਨਹੀਂ, ਮੇਰਾ ਗਵਾਹੀ ਦਿੰਦਾ।
ਨਹੀਂ, ਘਰ 'ਚ ਦੂਜੇ ਬੰਦੇ ਤੋਂ ਵੀ ਪਤਾ ਗਵਾਹੀ ਪਵਾਉਣੀ ਪੈਂਦੀ ਹੈ ਨਾ, ਵੀ ਫਿਰ ਤੁਸੀਂ ਕਹੋਗੇ ਵੀ ਲੈ ਆਪਣੀਆਂ ਸਿਫਤਾਂ ਆਪੇ ਹੀ ਕਰੀ ਜਾਂਦੀ ਆ। ਹੈਂ ਦੱਸੋ।
ਹੂੰ, ਸਹੀ ਗੱਲ।
ਨਹੀਂ, ਸਹੀ ਗੱਲ, ਸਹੀ ਗੱਲ ਤੇ ਸਹੀ ਗੱਲ। ਮੇਰੀ ਹਰ ਗੱਲ ਨੂੰ ਸਹੀ ਕਹਿਣਾ ਹੁੰਦਾ, ਮਤਲਬ ਕਦੀ ਨਹੀਂ ਕਹਿਣਾ ਹੁੰਦਾ ਵੀ ਤੂੰ ਗਲਤ ਵੀ ਹੈਗੀ ਹੈ ਮੰਨੇ, ਹਨਾ?
ਸਹੀ ਸਹੀ।
ਸਹੀ ਸਹੀ ਵੇਖਿਆ, ਸਹੀ ਸਹੀ।
ਹਾਂ।
ਚਲੋ ਸਰਦਾਰ ਸਾਹਿਬ ਨੇ ਮੇਰਾ ਕੰਮ ਕਰਤਾ ਸੌਖਾ, ਕਿਉਂਕਿ ਬਰਤਨ ਮੇਰੇ ਬਹੁਤ ਜ਼ਿਆਦਾ ਸੀਗੇ ਸਾਫ਼ ਕਰਨ ਵਾਲੇ ਤੇ ਮੈਨੂੰ ਕੰਮ ਵੇਖ ਵੇਖ ਕੇ ਬਹੁਤ ਟੈਨਸ਼ਨ ਪਈ ਸੀਗੀ ਵੀ ਹਾਏ ਮੈਂ ਜਲਦੀ ਇੰਨਾ ਕੰਮ ਕਿੱਦਾਂ ਕਰਨਾ ਵਾ।
ਆਹ ਟਹਿਲਦੀ ਫਿਰਦੀ।
ਕੰਮ ਕੋਈ ਵੈਸੇ ਏਡਾ ਖਾਸ ਜ਼ਿਆਦਾ ਵੀ ਨਹੀਂ ਸੀਗਾ, ਪਰ ਇਹ ਕਿ ਜਦੋਂ ਆਪਾਂ ਲੇਟ ਹੋਏ ਹੋਈਏ ਨਾ, ਉਦੋਂ ਐਂ ਲੱਗੂਗਾ ਕਿ ਜਿਵੇਂ ਬੜਾ ਹੀ ਜ਼ਿਆਦਾ ਕੰਮ ਹੋਇਆ ਹੁੰਦਾ। ਲਓ ਜੀ, ਪਿਆਜ਼ਾਂ ਨੇ ਕਢਾ ਦਿੱਤੇ ਮੇਰੇ ਅੱਥਰੂ।
ਤੇ ਉਧਰ ਭਾਬੀ ਵੀ।
ਕੀ ਕਰਨ ਦੀ ਆ ਹੈਂ? ਤੇ ਹੁਣ ਮੇਰੇ ਤੋਂ
ਹੂੰ।
ਰੱਬ।
ਆ ਮੈਂ ਗਲਾਸ ਸੁੱਟਤਾ ਇਹਦੇ ਚ ਜਿਹੜਾ ਆਪਣੇ ਹੱਥਾਂ 'ਚ ਪ੍ਰਭ ਜ਼ਿਆਦਾ ਵੱਜਦਾ ਸੀਗਾ। ਹੈਂ, ਸੁੱਟਤਾ ਸੁੱਟਤਾ ਡਸਟਬਿਨ 'ਚ।
ਕੂੜਾ ਵੀ ਸੁੱਟਣ ਵਾਲਾ ਹੋਇਆ।
ਕੂੜਾ ਵੀ ਸੁੱਟਣ ਹੀ ਵਾਲਾ ਵੈਸੇ ਲਗਭਗ ਆਪਣਾ। ਸੁੱਟਣ ਜਾਣਾ ਅੱਜ
ਹੂੰ।
ਕਿ ਨਹੀਂ? ਕੋਈ ਨਹੀਂ, ਤੁਸੀਂ ਤੇ ਨਹੀਂ ਜਾਣਾ, ਪ੍ਰਭ ਚੱਲ ਜੂਗਾ।
ਇਧਰ ਵੇਖੋ, ਗੰਢੇ ਹੀ ਵੇਖੀ ਜਾਂਦੀ ਵੀ ਮੈਨੂੰ ਖਾਣ ਨੂੰ ਮਿਲਣੇ।
ਤੇ ਏਦਾਂ ਪਤੀ ਪਤਨੀ ਜੇ ਇੱਕ ਦੂਜੇ ਦੀ ਹੈਲਪ ਕਰਦੀ ਹੈ ਤੇ ਕੋਈ ਵੱਡਾ ਛੋਟਾ ਨਹੀਂ ਹੋ ਜਾਂਦਾ। ਗੱਲ ਇਹ ਹੁੰਦੀ ਹੈ ਕਿ ਗੱਲ ਇੱਕ ਹੁੰਦੀ ਹੈ ਕਿ ਟਾਈਮ, ਹਾਂਜੀ, ਸੋਚ ਹੁੰਦੀ, ਸੋਚ ਦੀ ਗੱਲ ਹੁੰਦੀ ਆ। ਕਿਉਂਕਿ ਜਿਵੇਂ ਜੇ ਪਤਨੀ ਦੀ ਹੈਲਪ ਪਤੀ ਦੀ ਹੈਲਪ ਪਤਨੀ ਕਰ ਸਕਦੀ ਹੈ ਘਰ ਦੇ ਕੰਮ ਦੇ ਵਿੱਚ, ਨੌਕਰੀ ਕਰਨ ਦੇ ਵਿੱਚ, ਪੈਸਾ ਕਮਾਉਣ ਦੇ ਵਿੱਚ, ਹਨਾ, ਤੇ ਪਤੀ ਪਤਨੀ ਦੀ ਹੈਲਪ ਕਿਉਂ ਨਹੀਂ ਕਰ ਸਕਦਾ ਘਰ ਦੇ ਕੰਮਾਂ ਦੇ ਵਿੱਚ? ਇਹ ਆਪੋ ਆਪਣੀ ਸੋਚ ਹੁੰਦੀ ਆ। ਕਿਸੇ ਨੂੰ ਕਈ ਹੁਣ ਇਹਦੇ ਵਿੱਚ ਵੇਖ ਕੇ ਕਹਿਣਗੇ ਕਿ ਬੁੱਢੀ ਦੇ ਥੱਲੇ ਲੱਗਾ ਤੇ ਵੇਲਾ ਘਰ ਦੇ ਕੰਮ, ਬੁੱਢੀ ਉਹ ਤੋਂ ਭਾਂਡੇ ਮਜਾਉਂਦੀ ਓ। ਕਈ ਬੀਬੀਆਂ ਇਦਾਂ ਕਹਿੰਦੀਆਂ ਨਾ, ਲੈ ਲੈ ਭੈਣਾ, ਉਹ ਤੇ ਉਹਦਾ ਘਰ ਵਾਲਾ ਤੇ ਭਾਂਡੇ ਮਾਂਜਦਾ ਹੀ, ਰੋਟੀਆਂ ਪਕਾ ਪਕਾ ਦਿੰਦਾ ਹੀ ਉਹਨੂੰ, ਆਪ ਮੰਜੇ ਤੇ ਚੜ ਕੇ ਬੈਠੀ ਰਹਿੰਦੀ ਆ। ਇਹ ਨਹੀਂ ਪਤਾ ਵੀ ਉਹ ਵੀ ਵਿਚਾਰੀ ਕੀ ਪਤਾ ਕਿੰਨੇ ਕੁ ਕੰਮ ਕਰਕੇ ਤੇ ਫੇਰ ਹੀ ਮੰਜੇ ਤੇ ਚੜ ਕੇ ਬੈਠੀ ਹੋਊ। ਕਿਸੇ ਵੇਲੇ ਕੀ ਪਤਾ ਉਹਦੀ ਤਬੀਅਤ ਹੀ ਨਾ ਠੀਕ ਹੋਊਗੀ। ਤੇ ਇਹ ਤੇ ਆਪੋ ਆਪਣੀ ਸੋਚ ਹੁੰਦੀ ਆ। ਜੇ ਪਤਨੀ ਪਤੀ ਦੀ ਹੈਲਪ ਕਰ ਸਕਦੀ ਹੈ ਤੇ ਪਤੀ ਵੀ ਪਤਨੀ ਦੀ ਹੈਲਪ ਕਰ ਸਕਦਾ ਵਾ ਘਰ ਦੇ ਕੰਮਾਂ 'ਚ। ਸੋਚ ਬਦਲੋ ਤੇ ਹਾਂ ਜ਼ਮਾਨਾ ਬਦਲੋ, ਸੋਚ ਬਦਲੋ।
ਜ਼ਮਾਨਾ ਬਦਲੋ, ਸੋਚ ਬਦਲੋ, ਵਕਤ ਬਦਲੋ।
ਹਾਂ, ਸੋਚ ਬਦਲੋ, ਵਕਤ ਬਦਲੋ, ਸੋਚ ਬਦਲੋ, ਕਿਸਮਤ ਬਦਲੋ। ਹੋ ਗਈ ਇਦਾਂ ਮੋਟੇ ਮੋਟੇ ਪਿਆਜ਼ ਕੱਟ ਕੇ ਨਾ ਤੇ ਉਹਨਾਂ ਨੂੰ ਲਗਾ ਕੇ ਤੜਕਾ, ਹਲਦੀ ਪਾਓ, ਨਮਕ ਪਾਓ ਤੇ ਫਿਰ ਇਹਦਾ 2 ਚਮਚ ਜਿਹੜੇ ਆ ਉਹ ਮਲਾਈ ਦੇ ਪਾ ਦਿਓ ਤੇ ਮਲਾਈ ਨੂੰ ਚੰਗੀ ਤਰ੍ਹਾਂ ਫੈਂਟ ਦਿਓ ਤੇ ਵੇਖੋ ਕਿਤੇ ਤੁਹਾਡੀ ਸਬਜ਼ੀ ਮੈਂ ਨਹੀਂ ਮੂੰਹੋਂ ਨਹੀਂ ਲੱਥਣੀ। ਤੁਸੀਂ ਇੰਨਾ ਮਤਲਬ ਤੁਹਾਨੂੰ ਪਸੰਦ ਆਊਗੀ ਨਾ ਸਬਜ਼ੀ ਕਿ ਤੁਸੀਂ ਆਖੋਗੇ ਕਿ ਵਾਕਈ। ਤੇ ਅੱਜ ਤੇ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ 2 ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਟਰਾਈ ਕਰਕੇ ਜ਼ਰੂਰ ਵੇਖਿਓ ਤੇ ਦੱਸਿਓ ਇਹ ਕਿੱਦਾਂ ਦੀ ਬਣਦੀ ਹੈ ਸਬਜ਼ੀ। ਬਸ ਕੁਛ ਕਰਨਾ ਕੁਛ ਨਹੀਂ ਆ, ਪਿਆਜ਼ ਕੱਟਣੇ ਆ, ਮੋਟੇ ਮੋਟੇ ਪਿਆਜ਼ ਕੱਟਣੇ, ਬਿਲਕੁਲ ਬਰੀਕ ਨਹੀਂ ਕੱਟਣੇ। ਇੱਕ ਪਿਆਜ਼ ਦੇ 4 ਟੁਕੜੇ ਕਰਨੇ ਬਸ। ਉਹਨਾਂ ਨੂੰ ਲਗਾਉਣਾ ਤੜਕਾ, ਤੜਕਾ ਲਗਾ ਕੇ ਆਪਣੇ ਟੇਸਟ ਅਨੁਸਾਰ ਹਲਦੀ ਪਾਓ, ਨਮਕ ਪਾਓ, ਜੋ ਵੀ ਪਾਉਣਾ ਪਾ ਕੇ ਬਸ 2-3 ਚਮਚੇ ਜਿਹੜੇ ਆ ਉਹ ਮਲਾਈ ਦੇ ਪਾ ਦਿਓ ਤੇ ਸਬਜ਼ੀ ਤੁਹਾਡੀ ਜਿਹੜੀ ਆ ਉਹ ਬਹੁਤ ਟੇਸਟੀ ਬਣੇਗੀ। ਤੇ ਕਰਿਓ ਆਪਣੇ ਘਰ ਦੇ ਵਿੱਚ ਟਰਾਈ ਤੇ ਮੈਨੂੰ ਦੱਸਿਓ ਜ਼ਰੂਰ ਕਿ ਕਿਵੇਂ ਦੀ ਸਬਜ਼ੀ ਬਣੀ। ਓਕੇ, ਲੋ ਗਾਇਸ, ਰੋਟੀ ਆਪਾਂ ਲਈ ਹੈ ਖਾ, ਡਿਨਰ ਆਪਣਾ ਗਿਆ ਹੋ। ਤੇ ਹੁਣ ਆਪਾਂ ਮੇਰਾ ਇਰਾਦਾ ਸੀਗਾ ਕਿ ਵੈਸੇ ਤੇ ਜਿਹੜੀ ਕਿ ਮੇਰੀ ਰਾਤ ਦੀ ਇਹ ਆਦਤ ਹੈਗੀ ਹੈ ਕਿ ਆਪਾਂ ਨਾ ਕੱਪੜੇ ਜਿਹੜੇ ਧੋਣ ਵਾਲੇ ਹੁੰਦੇ ਆ ਨਾ, ਉਹ ਵਾਸ਼ਿੰਗ ਮਸ਼ੀਨ ਰਾਤ ਨੂੰ ਚਲਾ ਦਈਏ ਤੇ ਜਿਹੜੀ ਫੁੱਲੀ ਆਟੋਮੈਟਿਕ ਮਸ਼ੀਨ ਹੈ ਨਾ, ਇਹਦੇ 'ਚ ਇਹ ਫਾਇਦਾ ਹੁੰਦਾ ਕਿ ਕੱਪੜੇ ਜਿਹੜੇ ਰਾਤ ਰਾਤ ਧੁੱਪ ਜਾਂਦੇ ਆ ਤੇ ਸਵੇਰੇ ਉੱਠ ਕੇ ਜਿਹੜੇ ਉਹ ਫਿਰ ਆਪਾਂ ਪਾ ਦਿੰਦੇ ਆ ਸੁੱਕਣੇ ਤੇ ਇਹਦਾ ਕੰਮ ਸੌਖਾ ਰਹਿ ਜਾਂਦਾ ਵਾ। ਨਹੀਂ ਤੇ ਸਾਰਾ ਦਿਨ ਕੱਪੜੇ ਜਿਹੜੇ ਆ ਉਹ ਮਸ਼ੀਨ ਸਾਰਾ ਦਿਨ ਹੀ ਚੱਲਦੀ ਰਹਿੰਦੀ ਏ। ਮਤਲਬ ਕਿ ਜੇ ਲਾਈਟ ਚੱਲ ਜੇ ਤਾਂ ਕੰਮ ਜਿਹੜਾ ਸਾਰਾ ਦਿਨ ਹੀ ਮਸ਼ੀਨ ਦਾ ਚੱਲਦਾ ਰਹਿੰਦਾ ਵਾ। ਤੇ ਏਦਾਂ ਜੇ ਆਪਾਂ ਰਾਤ ਨੂੰ ਕੱਪੜੇ ਪਾ ਕੇ ਰੱਖਦੇ ਨਾ ਤੇ ਫਿਰ ਇਹ ਹੁੰਦਾ ਕਿ ਸਵੇਰ ਤੱਕ ਕੱਪੜੇ ਧੁੱਪੇ ਹੁੰਦੇ ਆ ਤੇ ਸਵੇਰੇ ਉੱਠ ਕੇ ਜਿਹੜਾ ਕਿ ਆਪਾਂ ਪਾ ਦਿੰਦੇ ਆ ਸੁੱਕਣੇ।
ਇਹ ਕੱਪੜਿਆਂ ਦਾ ਕੰਮ ਮੈਂ ਨਹੀਂ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਨਾ ਕੋਈ ਵੀ ਕੰਮ ਆ ਸਵੇਰੇ ਕਰੋ ਤੇ ਰਾਤ ਨੂੰ ਤਿਆਰ, ਤੇ ਦਿਨੇ ਰਾਤ ਨੂੰ ਕਰੋ ਤੇ ਦਿਨੇ ਤਿਆਰ। ਕਹਿੰਦੇ ਨਾ ਰੋਟੀ ਰਾਤ ਨੂੰ ਖਾਧੀ ਆ ਤੇ ਦਿਨੇ ਫੇਰ ਸਵੇਰ ਦੀ ਚਿੰਤਾ, ਤੇ ਜੇ ਸਵੇਰੇ ਖਾਧੀ ਆ ਤੇ ਦੁਪਹਿਰ ਦੀ ਚਿੰਤਾ, ਤੇ ਦੁਪਹਿਰੇ ਖਾਧੀ ਆ ਤੇ ਰਾਤ ਦੀ ਚਿੰਤਾ। ਬਸ ਏਦਾਂ ਹੀ ਘਰ ਦੇ ਕੰਮਕਾਰ ਤੇ ਜ਼ਿੰਦਗੀ ਜਿਹੜੀ ਏਦਾਂ ਹੀ ਤੁਰੀ ਜਾਂਦੀ ਆ। ਉਹ ਸਾਡੇ ਘਰ ਗੁਆਂਢੀ ਮਸ਼ੀਨ ਰੱਖ ਕੇ ਗਏ ਤੇ ਚੁੱਕ ਕੇ ਨਹੀਂ ਖੜੀ, ਤੇ ਜਗਰੂਪ ਵਿਚਾਰੇ ਚੁੱਕ ਕੇ ਅੰਦਰ ਲਿਆਉਣ ਡਏ ਹੁਣ ਕਿ ਉਹਨਾਂ ਦੀ ਕਿਤੇ ਮਸ਼ੀਨ ਵਿਚਾਰਿਆਂ ਦੀ ਭਿੱਜ ਨਾ ਜਾਵੇ। ਤੇ ਗੁਆਂਢੀਆਂ ਸਾਡਿਆਂ ਨੂੰ ਕੋਈ ਚਿੰਤਾ ਨਹੀਂ, ਉਹ ਆਂਦੇ ਬਾਹਰ ਹੀ ਪਈ ਰਹਿਣ ਦੋ, ਕੋਈ ਗੱਲ ਨਹੀਂ। ਇਹ ਨਹੀਂ ਪਤਾ ਜੇ ਕੋਈ ਮੀਂਹ ਆ ਜੇ ਤੇ ਉਹ ਇੰਨੀ ਮਹਿੰਗੀ ਮਸ਼ੀਨ ਆ ਖਰਾਬ ਹੋ ਜੇ, ਜੰਗਾਲ ਪੈ ਜੇ। ਮੈਂ ਨਹੀਂ, ਅੱਜ ਕੱਲ੍ਹ ਦੀ ਦੁਨੀਆ ਨੂੰ ਕੋਈ ਪਰਵਾਹ ਨਹੀਂ ਹੈਗੀ ਆਪਣੀ ਚੀਜ਼ ਦੀ, ਚੀਜ਼ ਨੂੰ ਸੰਭਾਲ ਕੇ ਵੀ ਰੱਖਣਾ ਵਾ, ਹਨਾ?
ਮਸ਼ੀਨ ਕਿਸੇ ਦਾ ਮੁੰਡਾ ਹੈ, ਉਹ ਕੋਈ ਮੁੰਡਾ ਸਿਲਾਈ ਸਿੱਖਣ ਆਇਆ ਵਾ।
ਹਾਂ, ਆ ਕੋਈ ਵਿਚਾਰੀ ਸਿਲਾਈ ਸਿੱਖਣ ਆਇਆ ਕਰਨਾ ਉਹਨਾਂ ਨੇ ਸਾਹਮਣੇ ਘਰੇ, ਉਹ ਵਿਚਾਰੇ ਮਸ਼ੀਨ ਅਜੇ ਘਰ ਨਹੀਂ ਹੈਗੇ ਤੇ ਮਸ਼ੀਨ ਆਪਣੇ ਘਰੇ ਰੱਖ ਗਏ ਆ, ਤੇ ਉਹ ਮਸ਼ੀਨ ਵਿਹੜੇ ਦੇ ਵਿੱਚ ਵਿਹੜੇ 'ਚ ਹੀ ਪਈ ਆ। ਅਸੀਂ ਕਿਹਾ ਵੀ ਚੁੱਕ ਕੇ ਲੈ ਜਾਓ, ਪਰ ਉਹਨਾਂ ਨੇ ਚੁੱਕ ਕੇ ਖੜੀ। ਆਹ ਪੈਂਟ ਤੇ ਪ੍ਰਭ ਅੱਜ ਹੀ ਪਾਈ ਸੀ ਨਾ ਸਕੂਲੇ, ਚੱਲ ਜਾਣੀ ਏ ਰੋਜ਼ ਰੋਜ਼।
ਜਾਂ ਪਾਣੀ ਮੈਨੂੰ
ਇਹਨੂੰ ਕੀ ਹੋਇਆ ਵਿਚਾਰੀ ਨੂੰ?
ਮੈਨੂੰ ਕੋਲਡ ਹੋਇਆ।
ਤੁਹਾਨੂੰ ਕੋਲਡ ਕਹਿੰਦੇ ਮੈਨੂੰ ਕੋਲਡ ਹੋਇਆ। ਤੁਹਾਨੂੰ ਪਤਾ ਤੁਹਾਨੂੰ ਕੋਲਡ ਹੋਇਆ? ਆਪਣੇ ਵੀਊਅਰਸ ਨੂੰ ਬੋਲ ਬੋਲ ਕੇ ਦੱਸਣ ਦਾ, ਉਹਨਾਂ ਨੂੰ ਵੀ ਮੈਂ ਦੱਸਿਆ ਹੀ ਹੈ ਕਿ ਉਹਨਾਂ ਨੂੰ ਜਗਰੂਪ ਨੂੰ ਕੋਲਡ ਹੋਇਆ, ਕਿੰਨੇ ਚਿਰ ਹੋ ਗਏ ਆ। ਤੁਹਾਡੀ ਆਵਾਜ਼ ਤੋਂ ਵੀ ਉਹਨਾਂ ਨੂੰ ਪਤਾ ਲੱਗਾ ਵਾ। ਤੇ ਕੁਝ ਕੁ ਕੱਪੜੇ ਆ ਜਿਹੜੇ ਕਿ ਹੱਥ ਨਾਲ ਵਾਸ਼ ਕਰਨ ਵਾਲੇ ਨੇ ਤੇ
ਮੈਂ ਮੋਟਰ ਚਲਾਈ ਆ, ਬੰਦ ਕਰ ਲਿਓ।
ਆ ਚਲਾਤੀ। ਚਲੋ ਚੰਗਾ ਕੀਤਾ, ਫਿਰ ਮੈਂ ਟੈਂਕੀ ਭਰ ਜਾਂਦੀ ਹੈ ਤੇ ਫਿਰ ਬੰਦ ਕਰਕੇ ਆਉਂਦੀ ਹਾਂ।
ਨਾ ਚਾਹੀਦਾ ਹੈ।
ਹਾਂਜੀ।
ਲੈ ਆਉਂਦੇ, ਲੈ ਆਉਂਦੇ। ਤੇ ਇੱਧਰ ਕੱਪੜੇ ਜਿਹੜੇ ਅੱਜ ਵਾਸ਼ ਕਰਕੇ ਰੱਖੇ ਸੀਗੇ
ਕੋਈ
ਤੇ ਉਹ ਜੋੜਨ ਵਾਲੇ ਵੀ ਪਏ ਆ।
ਕੋਈ ਮੰਜੀ, ਕੋਈ ਦਾ ਬਿਸਤਰਾ।
ਤੁਸੀਂ ਗੁਆਂਢੀਆਂ ਦੇ ਹੀ ਸਵਾਰ ਕੇ ਗਏ ਜੇ, ਆਪਣਾ ਕੁਝ ਨਹੀਂ ਹੈ? ਹੱਸਦੇ ਅੱਗੋਂ ਵੀ ਘਰ ਦਾ ਕੋਈ ਕੰਮ ਨਹੀਂ ਕੀਤਾ। ਨਹੀਂ, ਘਰ ਦਾ ਵੀ ਕੀਤਾ, ਪਿੱਛੇ ਦੀ ਵੀਡੀਓ 'ਚ ਵੇਖ ਹੀ ਚੁੱਕੇ ਜੇ।
ਇੱਥੇ ਮਸ਼ੀਨ ਦੇ ਵਿੱਚ ਸਰਫ ਦੇ ਵਿੱਚ ਕਿੱਥੋਂ ਪਾਣੀ ਪੈ ਗਿਆ? ਸਰਫ ਇੱਥੇ ਜੰਮੀ ਵੀ ਪਈ ਹੈ। ਹੈਂ ਰੱਬ, ਬਾਥਰੂਮ 'ਚ ਕੋਈ ਕੱਪੜਾ ਤੇ ਨਹੀਂ ਹੈਗਾ ਹੁਣ? ਹੁਣ ਸਵੇਰੇ ਚੱਲ ਜਿਹੜਾ ਕੋਈ ਉੱਥੇ ਕਛਹਿਰਾ ਆਊਗਾ, ਮੈਂ ਸਵੇਰੇ ਹੱਥ ਨਾਲ ਮਲ ਦੂੰਗੀ, ਕਿਉਂਕਿ ਹੱਥ ਨਾਲ ਧੋਣ ਵਾਲੇ ਕੱਪੜੇ ਵੀ ਹੈਗੇ ਥੋੜੇ ਜਿਹੇ ਵਿੱਚ। ਆਹ ਜੈਕਟ ਜਿਹੜੀ ਤੁਸੀਂ ਪਰਸੋਂ ਡਿਊਟੀ ਪਾ ਕੇ ਗਏ, ਇਹ ਵੀ ਧੋਣ ਵਾਲੀ ਆ। ਉਹੀ ਤੇ ਮੈਂ ਕਹਿੰਦੀ ਇਹਨੂੰ ਕੀ ਹੋਇਆ, ਥੋੜਾ ਟਾਈਮ ਤੇ ਪਾਈ। ਸਨੋਈ, ਸਨੋਈ ਦਾ ਤੇ ਬਸ ਇਹੋ ਹੀ ਕੰਮ ਆ ਨਾ, ਇਹਨੇ ਲੱਤ ਨੂੰ ਚਿੰਬੜੀ ਜਾਣਾ, ਪ੍ਰਭ ਦੀ ਨੂੰ ਲੱਤ ਨੂੰ ਚਿੰਬੜੀ ਜਾਣਾ। ਸਨੋਈ ਗਿੱਲੀ ਕੀਤੀ ਆ, ਇਹ ਕਿੱਦਾਂ ਗਿੱਲੀ ਹੋਈ ਵੈਸੇ? ਪਾ ਦੇਣ ਲੱਗੀ ਹੁਣ ਫਿਰ ਮੈਂ। ਕੱਪੜੇ ਵੀ ਨੀ ਇੰਨੇ ਹੈਗੇ। ਨਹੀਂ ਹੈ ਨਹੀਂ ਵਿੱਚ ਪੈਸਾ ਕਿੱਥੋਂ ਆਉਣਾ ਵਿੱਚ, ਕੋਈ ਖਾਲੀ ਆ। ਚਲੋ ਗਾਇਸ, ਆ ਜਿਹੜੇ ਕੱਪੜੇ ਆ ਨਾ ਥੋੜੇ ਜੇ, ਤੇ ਇਹ ਆਪਣੇ ਹੈਗੇ ਆ ਹੱਥ ਨਾਲ ਧੋਣ ਵਾਲੇ, ਇਹ ਆਪਾਂ ਸਵੇਰੇ ਨਹਾਉਣ ਲੱਗਿਆ ਧੋ ਲਾਂਗੇ। ਤੇ ਗੁੱਡ ਨਾਈਟ ਸਾਡੇ ਵੱਲੋਂ ਸਾਰਿਆਂ ਨੂੰ, ਤੇ ਮਿਲਦੇ ਆ ਤੁਹਾਨੂੰ ਸਵੇਰੇ, ਠੀਕ ਆ।